ਰਾਮ ਰਾਮ ਜੀ। ਬਾਬਾ ਬੁੱਢਾ ਜੀ ਤੇ ਗੁਰੂ ਨਾਨਕ ਜੀ ਦਾ ਮੇਲ। ਗੁਰੂ ਨਾਨਕ ਜੀ ਇੱਕ ਦਿਨ ਕਰਤਾਰਪੁਰ ਸਾਹਿਬ ਦੇ ਬਾਹਰ ਬ੍ਰਿਛ ਹੇਠਾਂ ਬੈਠੇ ਸਨ। ਉਹਨਾਂ ਨੇ ਦੇਖਿਆ ਕਿ ਇੱਕ ਛੋਟਾ ਬਾਲਕ ਬੱਕਰੀਆਂ ਚਰਾ ਰਿਹਾ ਹੈ। ਉਹਨਾਂ ਨੇ ਬਾਲਾ ਜੀ ਨੂੰ ਕਿਹਾ ਕਿ ਬਾਲਾ ਜੀ, ਉਸ ਲੜਕੇ ਨੂੰ ਬੁਲਾ ਕੇ ਲੈ ਕੇ ਆਓ। ਬਾਲਾ ਜੀ ਉਸ ਲੜਕੇ ਨੂੰ ਬੁਲਾ ਕੇ ਲੈ ਕੇ ਆਏ। ਨਾਨਕ ਜੀ ਨੇ ਕਿਹਾ, ਤੂੰ ਕੌਣ ਹੈ, ਤੇਰਾ ਨਾਮ ਕੀ ਹੈ, ਕਿੱਥੇ ਰਹਿੰਦਾ ਹੈ ਅਤੇ ਇਹ ਬੱਕਰੀਆਂ ਜੋ ਚਰਾ ਰਿਹਾ ਹੈ ਤੇਰੀਆਂ ਹੈ ਜਾਂ ਦੂਜਿਆਂ ਦੀਆਂ ਹੈ, ਤੇਰੇ ਮਾਤਾ ਪਿਤਾ ਕੌਣ ਹੈ? ਉਸ ਲੜਕੇ ਨੇ ਕਿਹਾ ਕਿ ਮੇਰਾ ਨਾਮ ਬੁੱਢਾ ਹੈ, ਮੈਂ ਇੱਥੇ ਨਜ਼ਦੀਕ ਹੀ ਪਿੰਡ ਵਿੱਚ ਰਹਿੰਦਾ ਹਾਂ। ਇਹ ਬੱਕਰੀਆਂ ਕੁਝ ਮੇਰੀਆਂ ਨੇ ਤੇ ਕੁਝ ਪਰਾਈਆਂ ਨੇ। ਆਪਣੇ ਮਾਤਾ ਪਿਤਾ ਦੀ ਆਗਿਆ ਨਾਲ ਮੈਂ ਇਹਨਾਂ ਨੂੰ ਚਰਾ ਰਿਹਾ ਹਾਂ। ਨਾਨਕ ਜੀ ਨੇ ਕਿਹਾ, ਠੀਕ ਹੈ, ਜਾਓ ਬੱਕਰੀਆਂ ਚਰਾਓ, ਕਰਤਾਰ ਤੁਹਾਡੇ ਉੱਤੇ ਬਹੁਤ ਰਹਿਮਤ ਕਰਨਗੇ। ਜਦੋਂ ਨਾਨਕ ਜੀ ਨੇ ਉਸ ਨੂੰ ਭੇਜ ਦਿੱਤਾ ਤਾਂ ਉਸਨੇ ਨਾਨਕ ਜੀ ਦੇ ਚਰਨਾਂ 'ਚ ਪ੍ਰਣਾਮ ਕੀਤਾ ਅਤੇ ਉੱਥੋਂ ਚਲਿਆ ਗਿਆ। ਬਾਲਾ ਜੀ ਨੇ ਪੁੱਛਿਆ ਕਿ ਨਾਨਕ ਜੀ, ਤੁਸੀਂ ਇਸ ਲੜਕੇ ਨੂੰ ਬੁਲਾਇਆ, ਕੁਝ ਕੰਮ ਵੀ ਨਹੀਂ ਕਿਹਾ ਅਤੇ ਫਿਰ ਭੇਜ ਵੀ ਦਿੱਤਾ, ਮੇਰੀ ਗੱਲ ਸਮਝ ਨਹੀਂ ਆਈ, ਤੁਸੀਂ ਅੱਗੇ ਇੰਝ ਕਦੇ ਨਹੀਂ ਕੀਤਾ। ਨਾਨਕ ਜੀ ਨੇ ਕਿਹਾ ਕਿ ਇਸ ਲੜਕੇ ਉੱਪਰ ਅਕਾਲ ਪੁਰਖ ਦੀ ਅਸੀਮ ਕਿਰਪਾ ਹੈ, ਇਹ ਕਈ ਜਨਮਾਂ ਦਾ ਭਗਤ ਹੈ ਅਤੇ ਇਸ ਜਨਮ ਵਿੱਚ ਇਸ ਨੂੰ ਪੂਰਨ ਗਿਆਨ ਦੀ ਪ੍ਰਾਪਤੀ ਜਲਦੀ ਹੀ ਹੋ ਜਾਵੇਗੀ। ਛੋਟੀ ਉਮਰ ਵਿੱਚ ਹੀ ਆਤਮ ਗਿਆਨ ਦੀ ਅਵਸਥਾ ਪ੍ਰਾਪਤ ਹੋਵੇਗੀ ਅਤੇ ਜੋ ਵੀ ਇਹਨਾਂ ਦੇ ਚਰਨਾਂ 'ਚ ਲੱਗੇਗਾ ਉਹ ਵੀ ਪਰਮ ਗਤੀ ਦਾ ਅਧਿਕਾਰੀ ਹੋਵੇਗਾ। ਇਹ ਬਹੁਤ ਸਾਰੇ ਲੋਕਾਂ ਦਾ ਉଦ୍ਧਾਰ ਕਰਨਗੇ। ਬਾਲਾ ਜੀ ਨੇ ਕਿਹਾ ਕਿ ਕਦੋਂ ਇਸ ਨੂੰ ਆਤਮ ਗਿਆਨ ਦੀ ਪ੍ਰਾਪਤੀ ਹੋਵੇਗੀ? ਨਾਨਕ ਜੀ ਨੇ ਕਿਹਾ, ਤੂੰ ਕੱਲ੍ਹ ਹੀ ਲੀਲਾ ਦੇਖ ਲਏਗਾ। ਅਗਲਾ ਦਿਨ ਆਇਆ, ਨਾਨਕ ਜੀ ਫਿਰ ਉਸ ਬ੍ਰਿਛ ਹੇਠਾਂ ਬੈਠੇ ਸਨ। ਉਹ ਲੜਕਾ ਆਪ ਹੀ ਗੁਰੂ ਨਾਨਕ ਜੀ ਕੋਲ ਆਇਆ ਅਤੇ ਘਰੋਂ ਚੋਰੀ ਕੀਤਾ ਹੋਇਆ ਮੱਖਣ ਦਾ ਕਟੋਰਾ ਗੁਰੂ ਨਾਨਕ ਜੀ ਅੱਗੇ ਭੇਟ ਕੀਤਾ। ਨਾਨਕ ਜੀ ਨੇ ਕਿਹਾ, ਮੱਖਣ ਕਿੱਥੋਂ ਲੈ ਕੇ ਆਇਆ ਹੈ? ਉਸ ਲੜਕੇ ਨੇ ਸਾਫ਼ ਕਹਿ ਦਿੱਤਾ ਕਿ ਇਹ ਮੱਖਣ ਮੈਂ ਆਪਣੇ ਘਰੋਂ ਚੋਰੀ ਕਰਕੇ ਲਿਆਇਆ ਹਾਂ। ਨਾਨਕ ਜੀ ਨੇ ਕਿਹਾ, ਤੂੰ ਚੋਰੀ ਕਰਕੇ ਲਿਆਇਆ ਹੈ, ਫਿਰ ਤਾਂ ਅਸੀਂ ਨਹੀਂ ਖਾਵਾਂਗੇ, ਕਿਉਂਕਿ ਇਹ ਚੋਰੀ ਦਾ ਮੱਖਣ ਜਦੋਂ ਤੇਰੇ ਘਰਦਿਆਂ ਨੂੰ ਪਤਾ ਲੱਗੇਗਾ ਤੇ ਤੈਨੂੰ ਬਹੁਤ ਕੁੱਟਣਗੇ, ਮਾਰਨਗੇ। ਇਹ ਜਾ ਕੇ ਵਾਪਸ ਕਰ ਆ, ਅਸੀਂ ਇਸ ਨੂੰ ਨਹੀਂ ਛਕਾਂਗੇ। ਤੇ ਤੂੰ ਲੈ ਕੇ ਕਿਉਂ ਆਇਆ ਹੈ? ਉਸ ਲੜਕੇ ਨੇ ਕਿਹਾ ਕਿ ਮੈਂ ਤਾਂ ਲੈ ਕੇ ਆਇਆ ਹਾਂ ਕਿ ਸਾਧੂ ਸੰਤਾਂ ਕੋਲ ਖਾਲੀ ਹੱਥ ਨਹੀਂ ਜਾਣਾ ਚਾਹੀਦਾ, ਤਾਂ ਕਰਕੇ ਮੈਂ ਲੈ ਕੇ ਆਇਆ ਹਾਂ। ਚੋਰੀ ਇਸ ਲਈ ਕਰਕੇ ਲੈ ਕੇ ਆਇਆ ਹਾਂ ਕਿ ਜੇ ਮੈਂ ਪੁੱਛਦਾ ਤੇ ਮੇਰੇ ਘਰਦੇ ਨਹੀਂ ਦਿੰਦੇ, ਤੇ ਮੇਰੇ ਘਰਦੇ ਤੇ ਬਾਅਦ ਚੋਂ ਮੈਨੂੰ ਮਾਰਨਗੇ, ਤੁਸੀਂ ਤੇ ਮਨਾ ਕਰਕੇ ਪਹਿਲੇ ਹੀ ਮਾਰ ਦਿੱਤਾ ਹੈ। ਇਹ ਕਹਿ ਕੇ ਰੋਣ ਲੱਗ ਪਿਆ। ਨਾਨਕ ਜੀ ਨੇ ਕਿਹਾ, ਰੋ ਨਾ, ਤੂੰ ਦੱਸ ਤੂੰ ਆਪਣਾ ਘਰ ਕਿਹੜਾ ਨਿਸ਼ਚੈ ਕੀਤਾ ਹੈ? ਬਾਲਕ ਨੇ ਕਿਹਾ, ਜੋ ਮੇਰੇ ਪਿਤਾ ਦਾ ਘਰ ਹੈ ਉਹੀ ਮੇਰਾ ਘਰ ਹੈ। ਨਾਨਕ ਜੀ ਨੇ ਕਿਹਾ, ਤੂੰ ਇਸ ਸੰਸਾਰ ਦਾ ਹੋ ਕੇ ਰਹਿਣਾ ਹੈ ਜਾਂ ਸੰਸਾਰ ਤੋਂ ਪਾਰ ਉਤਾਰ ਜਾਣਾ ਹੈ?
ਲੋਕ ਚਾਹੀਦਾ ਹੈ ਕਿ ਪਰਲੋਕ ਚਾਹੀਦਾ ਹੈ? ਉਹ ਨਾਨਕ ਜੀ ਦੇ ਚਰਨਾਂ 'ਚ ਡਿੱਗ ਗਿਆ। ਉਸਨੇ ਕਿਹਾ ਕਿ ਤੁਸੀਂ ਬਹੁਤ ਪਿਆਰ ਨਾਲ ਕੱਲ੍ਹ ਮੈਨੂੰ ਬੁਲਾਇਆ ਸੀ ਅਤੇ ਮੇਰਾ ਮਨ ਤੁਹਾਡੇ ਚਰਨਾਂ ਵਿੱਚ ਹੀ ਲੱਗਾ ਹੋਇਆ ਹੈ। ਜੇ ਤੁਸੀਂ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ, ਤੁਹਾਡੀ ਬਹੁਤ ਕਿਰਪਾ ਹੋਵੇਗੀ। ਮੈਂ ਸੰਸਾਰ ਦਾ ਨਹੀਂ, ਤੁਹਾਡੇ ਚਰਨਾਂ ਦਾ ਦਾਸ ਹੀ ਬਣ ਕੇ ਰਹਿਣਾ ਚਾਹੁੰਦਾ ਹਾਂ। ਨਾਨਕ ਜੀ ਕਹਿੰਦੇ, ਤੇਰੇ ਉੱਤੇ ਅਕਾਲ ਪੁਰਖ ਦੀ ਅਸੀਮ ਕਿਰਪਾ ਹੈ। ਤੂੰ ਅਕਾਲ ਪੁਰਖ ਅੱਗੇ ਹੱਥ ਜੋੜ ਕੇ ਅਰਦਾਸ ਕਰ ਕਿ ਤੈਨੂੰ ਤਤ ਗਿਆਨ ਦੀ ਪ੍ਰਾਪਤੀ ਹੋਵੇ। ਅਕਾਲ ਪੁਰਖ ਤੇਰੇ ਉੱਤੇ ਦਇਆ ਕਰਕੇ ਤੈਨੂੰ ਤਤ ਗਿਆਨ ਦੇ ਦੇਣਗੇ ਅਤੇ ਤੇਰੇ ਦ્વੈਤ ਭਾਵ ਦਾ ਨਾਸ਼ ਹੋ ਜਾਵੇਗਾ। ਉਸਨੇ ਨਾਨਕ ਜੀ ਦੀ ਗੱਲ ਮੰਨ ਕੇ ਹੱਥ ਜੋੜ ਕੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਜਦੋਂ ਅਰਦਾਸ ਕੀਤੀ ਤੇ ਉਸ ਨੂੰ ਤਤ ਗਿਆਨ ਪ੍ਰਾਪਤ ਹੋ ਗਿਆ। ਨਾਨਕ ਜੀ ਨੇ ਕਿਹਾ, ਤੂੰ ਹੈ ਤੇ ਬਾਲਕ, ਪਰ ਤੇਰੀਆਂ ਗੱਲਾਂ ਬੁੱਢੇ ਵਰਗੀਆਂ ਨੇ। ਇਹ ਬਚਨ ਕਰਦੇ ਹੀ ਉਹ ਬੁੱਢੇ ਤੋਂ ਬੁੱਢਾ ਹੋ ਗਿਆ। ਨਾਨਕ ਜੀ ਨੇ ਫਿਰ ਕਿਹਾ ਕਿ ਹੁਣ ਦੱਸ, ਤੈਨੂੰ ਕੁਝ ਪ੍ਰਾਪਤ ਹੋਇਆ, ਕੁਝ ਮਹਿਸੂਸ ਹੋਇਆ? ਉਸਨੇ ਕਿਹਾ, ਨਾਨਕ ਜੀ, ਤੁਹਾਡੀ ਕਿਰਪਾ ਨਾਲ ਸਭ ਕੁਝ ਪ੍ਰਾਪਤ ਹੋ ਗਿਆ ਹੈ। ਮੇਰਾ ਦ્વੈਤ ਭਾਵ ਨਾਸ਼ ਹੋ ਗਿਆ ਹੈ, ਮਾਇਆ ਮੇਰੇ ਹਿਰਦੇ ਚੋਂ ਸਮਾਪਤ ਹੋ ਗਈ ਹੈ, ਮੈਨੂੰ ਚੁਰਾਸੀ ਦੇ ਚੱਕਰਾਂ ਚੋਂ ਮੁਕਤੀ ਮਿਲ ਗਈ ਹੈ। ਜਦੋਂ ਨਾਨਕ ਜੀ ਨੇ ਬਚਨ ਸੁਣੇ ਤੇ ਉਹਨਾਂ ਨੇ ਕਿਹਾ ਕਿ ਹੁਣ ਤੂੰ ਸਵਾ ਪਹਿਰ ਰਾਤ ਰਹਿੰਦੀ ਨੂੰ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਿਆ ਕਰ ਅਤੇ ਲੋਕਾਂ ਨੂੰ ਇਹ ਉਪਦੇਸ਼ ਦੇਣਾ ਸ਼ੁਰੂ ਕਰ। Baba Budda Ji ਨੇ ਕਿਹਾ ਕਿ ਨਾਨਕ ਜੀ, ਹਾਲੇ ਵੀ ਮੈਨੂੰ ਇਸ਼ਨਾਨ ਕਰਨ ਦੀ ਜ਼ਰੂਰਤ ਹੈ। ਤੁਹਾਡੀ ਕਿਰਪਾ ਨਾਲ ਮੇਰਾ ਮਨ ਸ਼ੀਤਲ ਹੋ ਗਿਆ ਹੈ, ਸ਼ਾਂਤ ਹੋ ਗਿਆ ਹੈ, ਦ્વੈਤ ਭਾਵ ਨਾਸ਼ ਹੋ ਗਿਆ ਹੈ, ਮਨ ਦੀ ਮਲ ਤੇ ਸਾਰੀ ਉਤਰ ਗਈ ਹੈ, ਫਿਰ ਇਸ਼ਨਾਨ ਦੀ ਕੀ ਜ਼ਰੂਰਤ? ਨਾਨਕ ਜੀ ਨੇ ਕਿਹਾ, ਮੈਂ ਤੇਰੇ ਹਿਰਦੇ ਦੀ ਹਾਲਤ ਸਮਝਦਾ ਹਾਂ, ਪਰ ਜੋ ਸ਼ੁਭ ਕਰਮ ਤੂੰ ਕਰੇਂਗਾ ਤੇਰੇ ਵੱਲ ਵੇਖ ਕੇ ਹੋਰ ਵੀ ਕਰਨਗੇ। ਜੇ ਤੂੰ ਸ਼ੁਭ ਕਰਮ ਤਿਆਗ ਦੇਂਗਾ ਤੇ ਬਾਕੀਆਂ ਦੀ ਤਾਂ ਅਵਸਥਾ ਤੇਰੇ ਵਰਗੀ ਨਹੀਂ ਹੋਈ। ਬਾਕੀ ਸ਼ੁਭ ਕਰਮ ਤਿਆਗ ਦੇਣਗੇ ਅਤੇ ਉਹ ਇਸ ਅਵਸਥਾ ਨੂੰ ਕਦੇ ਪ੍ਰਾਪਤ ਨਹੀਂ ਕਰ ਸਕਣਗੇ। ਤਾਂ ਕਰਕੇ ਆਪਣੇ ਲਈ ਨਹੀਂ, ਦੂਜਿਆਂ ਲਈ ਸੰਤਾਂ ਨੂੰ ਸ਼ੁਭ ਕਰਮ ਨਹੀਂ ਤਿਆਗਣੇ ਚਾਹੀਦੇ। Baba Budda Ji ਨੇ ਕਿਹਾ, ਜੋ ਤੁਹਾਡੀ ਆਗਿਆ। ਜਦੋਂ ਲੜਕਾ ਵਾਪਸ ਨਾ ਆਇਆ ਤੇ ਲੜਕੇ ਦੇ ਮਾਤਾ ਪਿਤਾ ਨਾਨਕ ਜੀ ਕੋਲ ਆਏ ਲੱਭਦੇ ਹੋਏ ਲੜਕੇ ਨੂੰ। ਉਹਨਾਂ ਨੇ ਦੇਖਿਆ ਕਿ ਬੁੱਢਾ ਜੋ ਸਾਡਾ ਮੁੰਡਾ ਸੀ, ਉਹ ਨਾਨਕ ਜੀ ਦੇ ਬਚਨਾਂ ਨਾਲ ਬੁੱਢਾ ਹੋ ਗਿਆ ਹੈ। ਫਿਰ ਉਹ ਨਾਨਕ ਜੀ ਨੂੰ ਹੀ ਉਸ ਲੜਕੇ ਨੂੰ ਸੌਂਪ ਕੇ ਤੇ ਵਾਪਸ ਆਪਣੇ ਘਰ ਆ ਗਏ। Baba Budda Ji ਹਮੇਸ਼ਾ ਲਈ ਨਾਨਕ ਜੀ ਦੇ ਚਰਨਾਂ ਵਿੱਚ ਹੀ ਰਹੇ ਅਤੇ ਗੁਰੂ ਘਰ ਦੀ ਕਈ ਸਾਲਾਂ ਤੱਕ ਸੇਵਾ ਕੀਤੀ। ਉਹਨਾਂ ਦੇ ਚਰਨਾਂ ਨਾਲ ਜੋ ਵੀ ਜੁੜਿਆ, ਉਹ ਪਰਮ ਗਤੀ ਦਾ ਅਧਿਕਾਰੀ ਹੋਇਆ। ਧੰਨਵਾਦ।